ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਤਾਈ ਅਪ੍ਰੈਲ ਨੂੰ ਇੱਕ ਪ੍ਰਾਈਡ ਪਰੇਡ ਦੋ ਹਜ਼ਾਰ ਪੱਚੀ ਹੋ ਰਹੀ ਹੈ। ਇਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਤੇ ਨਿਹੰਗ ਸਿੰਘਾਂ ਨੂੰ ਇਤਰਾਜ਼ ਹੈ ਕਿ ਉੱਥੇ ਪਗੜੀ ਧਾਰੀ ਜਾ ਕੇ ਅਜਿਹੀਆਂ ਪਰੇਡ ਕਰਨਗੇ। ਇਸ ਨੂੰ ਲੈ ਕੇ ਉਹ ਕਾਫੀ ਅਗਰੈਸਿਵ ਵੀ ਨੇ ਤੇ ਉਹਨਾਂ ਨੇ ਕਿਹਾ ਕਿ ਉਹ ਪਰੇਡ ਨਹੀਂ ਹੋਣ ਦੇਣਗੇ ਤੇ ਇਸ ਲਈ ਉਹਨਾਂ ਨੇ ਅੰਮ੍ਰਿਤਸਰ ਦੇ ਡੀਸੀ ਨੂੰ ਵੀ ਗੱਲ ਕੀਤੀ। ਇਸ ਵਿੱਚ ਕੀ ਹੈ ਕਾਨੂੰਨੀ ਪਹਿਲੂ, ਇਸ ਲਈ ਗੱਲਬਾਤ ਕਰਾਂਗੇ ਡਾਕਟਰ ਸੁਨੀਲ ਮੱਲਨ ਐਡਵੋਕੇਟ ਨਾਲ। ਮੱਲਨ ਸਾਹਿਬ, ਸਭ ਤੋਂ ਪਹਿਲਾਂ ਧੰਨਵਾਦ ਤੁਸੀਂ ਸਮਾਂ ਦਿੱਤਾ। ਤੇ ਤੁਸੀਂ ਸਭ ਤੋਂ ਪਹਿਲਾਂ ਜਿਹੜਾ L G B T Q ਹੈ, ਇਹਨੂੰ ਲੈ ਕੇ ਹਿੰਦੁਸਤਾਨ ਦੇ ਵਿੱਚ ਕੀ ਕਾਨੂੰਨ ਹੈ, ਇਹ ਸਭ ਤੋਂ ਪਹਿਲਾਂ ਦੱਸ ਦਿਓ ਜੀ।
ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਪਿੱਛੇ ਚੱਲਾਂ।
ਜੀ ਬਿਲਕੁਲ, ਅ, ਸਾਰੀ ਜਾਣਕਾਰੀ ਪਤ- ਸਾਰੇ ਨੂੰ ਉਹਨਾਂ ਨੂੰ ਪਹੁੰਚਣੀ ਹਾਂਜੀ ਬਿਲਕੁਲ।
ਇਮੋਸ਼ਨਲ ਗੱਲਾਂ ਕਰੀਏ। ਤੁਸੀਂ ਰੱਬ ਨੇ ਮੁੰਡਾ ਬਣਾ ਕੇ ਭੇਜਣਾ ਸੀ ਕਿ ਕੁੜੀ ਬਣਾ ਕੇ ਭੇਜਣਾ ਸੀ ਜਾਂ ਕੋਈ ਤੀਜਾ ਵਰਗ ਬਣਾ ਕੇ ਭੇਜਣਾ ਸੀ ਜਾਂ ਚੌਥਾ ਵਰਗ ਬਣਾ ਕੇ ਦੇਣਾ ਸੀ ਤੇ ਕਿਹੜੇ ਘਰ 'ਚ ਭੇਜਣਾ ਸੀ, ਇਹ ਤੁਹਾਡੇ ਹੱਥ 'ਚ ਲਿਖਿਆ?
ਨਹੀਂ।
ਆਪਾਂ ਕਮਰੇ 'ਚ ਦਸ ਬੰਦੇ ਬੈਠੇ ਆ, ਤੁਸੀਂ ਵੀ ਟੀਵੀ ਸ਼ੋਅ ਦੇਖ ਰਹੇ ਹੋ ਸਾਡਾ, ਕਿਆ ਮੈਨੂੰ ਦੱਸੋ ਕਿ ਤੁਹਾਡੇ ਹੱਥ 'ਚ ਸੀ ਕਿ ਤੁਸੀਂ ਕਿਹਦੇ ਘਰ ਪੈਦਾ ਹੋਣਾ ਹੈ? ਤੇ ਮੇਰੇ ਮੈਨੂੰ ਵੀ ਜੇ ਹੁੰਦਾ ਤੇ ਮੈਂ ਕੁਈਨ ਐਲਿਜ਼ਾਬੈਥ ਦੇ ਘਰ ਪੈਦਾ ਹੁੰਦਾ ਰਾਇਲ ਫੈਮਿਲੀ ਦੇ ਘਰ, ਤੇ ਕਿੰਗ ਆਫ ਯੂਰਪ ਜਾਂ ਯੂਕੇ ਕਹਾਉਂਦਾ।
ਜੀ
ਇੱਥੋਂ ਮੈਂ ਕਹਿੰਦਾ ਕਿ ਜਿਹੜੀ ਜਨਮ ਕੁੰਡਲੀ ਹੈ ਉਹਨੂੰ ਲਿਖਣ ਦੀ ਤਾਕਤ ਤੁਹਾਡੇ ਕੋਲ ਨਹੀਂ ਹੈਗੀ ਪਰ ਤੁਹਾਡੀ ਜੀਵਨ ਦੀ ਜਿਹੜੀ ਕੁੰਡਲੀ ਹੈ, ਜਿਹੜੀ ਫਾਈਨੈਂਸ਼ੀਅਲ ਕੁੰਡਲੀ ਹੈ, ਤੁਹਾ ਉਹਨੂੰ ਲਿਖਣ ਦੀ ਤਾਕਤ ਤੁਹਾਡੇ ਕੋਲ ਹੈਗੀ ਹੈ।
ਜੀ ਜੀ ਜੀ।
ਐਗਜ਼ਾਮਪਲ, ਪਰਮਾਤਮਾ ਨੇ ਜਦੋਂ ਕੋਈ ਵੀ ਬੱਚਾ ਪੈਦਾ ਕੀਤਾ, ਉਹਦੇ ਅੰਦਰ ਦੋ ਤਰ੍ਹਾਂ ਦੇ ਬੇਸਿਕਲੀ ਅੰਗ ਲਾਏ, ਜਿਹਨੂੰ ਸਾਡੇ ਸਮਾਜ ਨੇ ਮੇਲ ਲੜਕਾ, ਫੀਮੇਲ ਲੜਕੀ ਦੋ ਦਿੱਤੇ, ਤੇ ਤੀਜਾ ਇੱਕ ਐਸਾ ਵਰਗ ਦਿੱਤਾ ਜਿਨ੍ਹਾਂ ਨੂੰ ਕੋਈ ਬਾਇਓਲੋਜੀਕਲ ਪ੍ਰੋਬਲਮ ਹੈ ਨਾ ਉਹ ਮੁੰਡੇ ਦੀ ਕੈਟਾਗਰੀ ਚ ਆਉਂਦੇ ਪਏ, ਨਾ ਉਹ ਲੜਕੀ ਦੀ ਕੈਟਾਗਰੀ ਚ ਆਉਂਦੇ ਪਏ ਆ।
ਜੀ ਜੀ
ਉਹਨੂੰ ਸਾਡੇ ਸਮਾਜ ਨੇ ਕਿੰਨਰ ਦਾ ਨਾਮ ਜਾਂ ਟਰਾਂਸਜੈਂਡਰ ਦਾ ਨਾਮ ਦਿੱਤਾ।
ਜੀ।
ਰਾਈਟ। ਹੁਣ ਜਦੋਂ ਉਹ ਨਾਮ ਦੇਤਾ ਤੇ ਸਾਡੇ ਸਮਾਜ ਨੇ ਕਈ ਸਾਲ ਉਹਨਾਂ ਨੂੰ ਕੋਈ ਪਹਿਚਾਨ ਨਹੀਂ ਦਿੱਤੀ।
ਜੀ।
ਪਿੱਛੇ ਜਦੋਂ ਇਹ ਕੋਰਟ ਕੇਸਿਸ ਹੋਏ, ਅ, ਕਿੰਨਰ ਸਮਾਜ ਦੇ ਪ੍ਰਧਾਨ ਔਰ ਕਈ ਮੇਰੇ ਨਾਲ ਵੀ ਜੁੜੇ ਨੇ, ਸੰਸਥਾਵਾਂ ਜੁੜੀਆਂ ਨੇ, ਸੋ ਅਸੀਂ ਉਹਨਾਂ ਦੀ ਲੜਾਈ ਲੜੀ ਕਿ ਪ੍ਰਮਾਤਮਾ ਨੇ ਇਨਸਾਨ ਬਣਾਤਾ
ਜੀ
ਉਹਦੇ ਵਿੱਚ ਸਮਾਜ ਸਾਡੇ ਨੇ ਉਹਨੂੰ ਦੋ ਵਰਗਾਂ 'ਚ ਵੰਡਤਾ, ਮੇਲ ਔਰ ਫੀਮੇਲ।
ਜੀ।
ਫਿਰ ਧਰਮਾਂ ਨੇ ਉਹਨੂੰ ਕਈ ਰੂਪਾਂ 'ਚ ਵੰਡਤਾ, ਪਰ ਪਰਮਾਤਮਾ ਦਾ ਬਣਾਇਆ ਤੇ ਦੋ ਹੀ ਸਰੀਰ ਨੇ, ਜਾਂ ਤਿੰਨ ਸਰੀਰ ਕਹਿ ਲਓ ਜਾਂ ਢਾਈ ਸਰੀਰ ਕਹਿ ਲਓ, ਜਿੱਦਾਂ ਕਹਿੰਦੇ ਆ। ਉਹਦੇ ਵਿੱਚ ਉਹ ਸਰੀਰ ਦਾ ਕੀ ਕਸੂਰ ਹੈ?
ਜੀ।
ਤੇ ਕਿਸੇ ਵੀ ਲਾਅ 'ਚ ਐਸੀ ਕੋਈ ਰੋਕ ਨਹੀਂ ਹੈ, ਐਸੀ ਕੋਈ ਰਿਸਟ੍ਰਿਕਸ਼ਨ ਨਹੀਂ ਹੈ।
ਜੀ ਜੀ।
ਜੇ ਉਹਦੇ ਅੰਗ ਪੂਰੇ ਆ ਤੇ ਉਹ ਇਹ ਕੰਮ ਕਰ ਸਕਦਾ, ਤੇ ਜੇ ਅੰਗਹੀਨ ਹੈ ਉਹਦੇ ਲਈ ਸਾਡੇ ਐਕਟ ਬਣੇ ਨੇ।
ਕਿ ਜਿਹੜਾ ਬੰਦਾ ਅਪਾਹਜ ਹੈ, ਕਿੰਨੇ ਪਰਸੈਂਟ ਦੀ ਡਿਸੇਬਿਲਟੀ ਹੈ, ਉਹਦੇ ਮੁਤਾਬਕ ਉਹਦੀਆਂ ਸੀਟਾਂ ਰਾਖਵੀਆਂ ਨੇ।
ਜੀ ਜੀ।
ਹੁਣੇ ਤੁਸੀਂ ਪਿੱਛੇ ਜੇ ਵੇਖਿਆ ਹੋਏਗਾ, ਸ਼ਾਇਦ ਮੱਧ ਪ੍ਰਦੇਸ਼ ਹੈ, ਇਹ ਯੂਪੀ ਦੀ ਇੱਕ ਜਗ੍ਹਾ ਤੇ ਉਹ ਬੰਦਾ ਪੂਰੀ ਤਰ੍ਹਾਂ ਅਪਾਹਜ ਹੈ, ਪੈਰਾਂ ਹੱਥਾਂ ਨਾਲ ਤੇ ਪੈਰਾਂ ਨਾਲ ਚੱਲਦਾ ਤੇ ਡਿਪਟੀ ਕਮਿਸ਼ਨਰ ਬਣ ਗਿਆ।
ਜੀ ਜੀ ਬਿਲਕੁਲ ਬਣਿਆ ਜੀ, ਪਿਛਲੇ ਮਹੀਨੇ ਦੀ।
ਬਣਿਆ, ਹਾਂ, ਪਿਛਲੇ ਮਹੀਨੇ ਦੋ ਮਹੀਨੇ ਦੀ ਗੱਲ ਹੈ।
ਹੂੰ
It means ਕਿ ਤੁਹਾਡੇ ਬ੍ਰੇਨ ਦੀ ਕੀਮਤ ਹੈ।
ਜੀ।
ਹੁਣ ਜਿੱਥੇ ਇਹ ਚੌਥਾ ਵਰਗ ਸਾਹਮਣੇ ਆ ਰਿਹਾ
ਜੀ,
ਇਹਦੇ ਵਿੱਚ ਜੇ ਤੁਸੀਂ ਕਿਸੇ ਅੱਛੇ ਮੈਡੀਕਲ ਸਾਇੰਸ ਦੇ ਬੰਦੇ ਨਾਲ ਗੱਲ ਕਰੋਗੇ, ਕਿਸੇ ਸਿਆਣੇ ਡਾਕਟਰ ਨਾਲ ਗੱਲ ਕਰੋਗੇ, ਕੋਈ ਪੀ ਐਚ ਡੀ ਹੋਲਡਰ ਨਾਲ ਜਾਂ ਹਿਊਮਨ ਜੈਨੇਟਿਕਸ, ਤੁਹਾਨੂੰ ਮੈਂ ਦਿਆਂਗਾ ਰੈਫਰੈਂਸ। ਡਾਕਟਰ ਜੈਰੂਪ ਸਿੰਘ ਨੇ ਵਾਈਸ ਚਾਂਸਲਰ ਤੋਂ ਸੁਪਰ ਸੁਪਰਐਨੂਏਸ਼ਨ ਤੇ ਆਏ ਨੇ ਔਰ ਉਹਨਾਂ ਨੇ INDIA ਨੂੰ ਕਈ ਵਾਰ ਪੂਰੇ ਵਰਲਡ ਦੇ ਸਾਹਮਣੇ ਮਤਲਬ ਰਿਪਰੈਜ਼ੈਂਟ ਕੀਤਾ ਹੈ, and he was the first person.
ਜੀ ਜੀ, ਰਿਪਰੈਜ਼ੈਂਟ
ਅੱਜ ਮੈਂ ਲੋਕਾਂ ਨੂੰ ਵੀ ਇਹਦੀ ਜਾਣਕਾਰੀ ਦਿੰਦਾ, ਮਾਂ ਦੇ ਪੇਟ ਦੇ ਅੰਦਰ ਜਦੋਂ ਬੱਚਾ ਹੁੰਦਾ, ਉਹਦੇ ਆਲੇ ਦੁਆਲੇ ਇੱਕ ਥੈਲੀ ਹੁੰਦੀ ਹੈ, ਲਿਕੁਇਡ ਦੀ ਥੈਲੀ।
ਜੀ,
ਉਸੇ ਲਿਕੁਇਡ ਤੋਂ ਪੂਰਾ ਬੱਚਾ ਬਣ ਰਿਹਾ ਹੁੰਦਾ ਔਰ ਨਾੜੂਏ ਦੇ ਰਸਤੇ ਬੱਚੇ ਦਾ ਸਰੀਰ ਡਿਵੈਲਪ ਹੋ ਰਿਹਾ ਹੁੰਦਾ। ਉਸ ਜਿਹੜੀ ਥੈਲੀ ਹੈ, ਉਹਦੇ ਵਿੱਚ ਜਿਹੜਾ ਲਿਕੁਇਡ ਹੁੰਦਾ, ਉਹਨੂੰ ਕਹਿੰਦੇ ਐਮਿਊਸੈਂਥੇਸਿਸ।
ਅੱਛਾ ਜੀ।
ਔਰ ਉਹ ਡਾਕਟਰ ਸਾਹਿਬ ਨੇ ਫਸਟ ਟਾਈਮ ਉਸ ਐਮਿਊਸੈਂਥੇਸਿਸ ਤੋਂ ਸੈਂਪਲ ਲੈ ਕੇ ਸਲਾਈਡ ਦੇ ਉੱਤੇ, ਤੁਹਾਡੇ ਬਾਡੀ ਦੇ ਵਿੱਚ ਹਜ਼ਾਰਾਂ ਅੰਗ ਨੇ, ਹੱਡੀਆਂ, ਉਂਗਲਾਂ, ਪੋਟੇ, ਹੱਥ ਦੀਆਂ ਰੇਖਾਵਾਂ, ਤੁਹਾਡੀ ਬਾਡੀ ਦੇ ਲਿੰਗ, ਮੇਲ ਕੇ ਫੀਮੇਲ, ਤੁਹਾਡੀ ਬਾਡੀ ਕਿਹੜੀ ਹੈ।
ਜੀ, ਜੀ,
ਜਿੱਦਣ ਪਹਿਲੇ ਦਿਨ ਕਨਸੀਵ ਹੋਇਆ ਬੱਚਾ, ਉਦਣ ਵੀ ਉਹ ਮਾਂ ਦੇ ਪੇਟ ਚੋਂ ਸੈਂਪਲ ਲੈ ਕੇ ਇਹ ਲਿੰਗ ਨਿਰਧਾਰਨ ਵੀ ਕਰ ਦਿੰਦੇ ਸੀ ਚੌਥੇ ਹਫ਼ਤੇ ਤੱਕ।
ਅੱਛਾ ਜੀ, ਜੀ।
ਤੇ ਉਸ ਤੋਂ ਬਾਅਦ ਇਹ ਪ੍ਰੈਕਟੀਕਲ ਮੈਨੂੰ ਲੋੜ ਪਈ, ਮੈਂ ਤੁਹਾਨੂੰ ਦੱਸਦਾ, ਉਹ ਵੀ ਸਟੋਰੀ ਸੁਣਾਉਣਾ, ਥੋੜੀ ਇਮੋਸ਼ਨਲ ਸਟੋਰੀ ਹੈ।
ਜੀ, ਨਹੀਂ ਨਹੀਂ ਜੀ।
ਤੇ ਬੱਚਾ ਤੁਹਾਡੀ ਅੰਦਰ ਮਾਂ ਦੇ ਪੇਟ 'ਚ ਅੰਗਹੀਨ ਹੈ, ਟੇਢਾ ਮੇਢਾ ਹੈ, ਜਾਂ ਉਹਦੇ ਅੰਦਰ ਕੀ ਵਿਕਾਰ ਨੇ, ਜਾਂ ਉਹਦਾ ਬ੍ਰੇਨ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ, ਉਹ ਸਾਇੰਸ ਅੱਜ ਵੀ ਦੱਸਦੀ ਹੈ।
ਜੀ, ਜੀ
ਔਰ ਜਿਹਦੀ ਸ਼ੁਰੂਆਤ ਸਾਡੇ ਡਾਕਟਰ ਸਾਹਿਬ ਨੇ ਕੀਤੀ ਸੀ, Punjab ਦੇ ਪੁੱਤਰ ਨੇ ਕੀਤੀ ਸੀ। ਉਹਨਾਂ ਦੀ ਇੰਟਰਵਿਊ ਜ਼ਰੂਰ ਕਰਕੇ ਆਇਓ ਇਸ ਟੌਪਿਕ ਦੇ ਉੱਤੇ ਕਿ ਇਹ ਵਿਕਾਰ ਕੀ ਹੈ ਤੇ ਕਿਵੇਂ ਇਹਦਾ ਇਲਾਜ ਹੈ ਕਿ ਨਹੀਂ ਹੈ।
ਜੀ।
ਬਸ ਕੁਝ ਹੋਰ ਡਾਕਟਰ ਫੜਾਂਗੇ। ਇਹ ਮੇਰੀ ਪਰਸਨਲ ਜ਼ਰੂਰਤ ਕਿਵੇਂ ਪਈ ਕਿ ਮੈਂ ਵੀ ਸੇਵਾ ਬੜੀ ਕੀਤੀ ਹੈ ਦੁਨੀਆ ਦੀ।
ਜੀ।
ਸੋ ਮੇ ਇਹਦੇ 'ਚ ਮੇਰੀ ਜਦੋਂ ਵਾਈਫ ਪ੍ਰੈਗਨੈਂਟ ਹੋਈ ਤੇ ਅਸੀਂ ਕਰਾਉਣ ਗਏ ਸਕੈਨ, ਤੇ ਡਾਕਟਰ ਨੇ ਲਿਖ ਕੇ ਦਿੱਤਾ ਨੇਜ਼ਲ ਬੋਨ ਅਨਓਸੀਫਾਈਡ। ਮੈਡੀਕਲ ਟਰਮ ਵਾਲੇ ਲੋਕ ਬੜੀ ਜਲਦੀ ਪਛਾਣ ਜਾਣਗੇ ਇਸ ਟਰਮ ਨੂੰ।
ਜੀ।
ਇਹਦਾ ਮਤਲਬ ਨੱਕ ਦੇ ਅੰਦਰ ਜਿਹੜੀ ਦਿਮਾਗ ਵਾਲੀ ਹੱਡੀ ਹੁੰਦੀ ਹੈ, ਉਹ ਪ੍ਰੋਪਰ ਨਹੀਂ ਬਣੀ ਹੋਈ, ਜਿਹਦੇ ਕਾਰਨ ਬੱਚਾ ਡਾਊਨ ਸਿੰਡਰਮ, ਜਿਹਨੂੰ ਆਪਾਂ ਕਹਿੰਦੇ ਅਬਨੋਰਮਲ ਬੱਚਾ, ਅੰਗਹੀਨ ਬੱਚਾ ਜਾਂ ਕਿਸੇ ਕਿਸਮ ਤੋਂ ਵਿਕਾਰ ਵਾਲਾ ਬੱਚਾ ਪੈਦਾ ਹੋਏਗਾ।
ਜੀ, ਜੀ, ਜੀ।
ਔਰ ਪਹਿਲਾਂ ਹੀ ਮੇਰੇ ਡਿਲੇ ਸੀ ਬੱਚੇ 'ਚ, ਤੇ ਮੇਰੇ ਅੰਦਰ ਬੜਾ ਡਰ ਸੀ ਕਿ ਯਾਰ ਜੇ ਇਦਾਂ ਦਾ ਹੋਇਆ ਤੇ ਮੈਂ ਕੀ ਕਰਾਂਗਾ।
ਜੀ।
ਤੇ ਮੇਰੇ ਪੁਰਾਣੇ ਕਰਮ, ਕਹਿੰਦੇ ਨਾ ਇਸੇ ਧਰਤੀ ਤੇ ਸਵਰਗ ਨਰਕ ਹੈ, ਔਰ ਮਜ਼ੇਦਾਰ ਗੱਲ ਦੱਸਾਂ ਕਿ ਚੌਥਾ ਮਹੀਨਾ ਵੀ ਟੱਪ ਚੁੱਕਾ ਜਦੋਂ ਸਾਨੂੰ ਇਹ ਗੱਲ ਪਤਾ ਲੱਗਦੀ ਹੈ।
ਜੀ ਅੱਛਾ ਜੀ।
ਤੇ ਫਿਰ ਮੈਂ ਡਾਕਟਰ ਸਾਹਿਬ ਨੂੰ ਫੋਨ ਮਾਰਿਆ, ਮੇਰਾ ਬੜਾ ਪੁਰਾਣਾ ਪਿਆਰ ਉਹਨਾਂ ਨਾਲ। ਮੈਂ ਕਿਹਾ ਭਈਆ ਮੈਨੂੰ ਤੁਹਾਡੀ ਲੋੜ ਪੈ ਗਈ ਹੈ, ਪ੍ਰੋਬਲਮ ਹੈ। Then ਇਹ ਟੈਸਟ ਇੱਕ ਐਨ ਪੀ ਟੀ ਟੈਸਟ ਹੁੰਦਾ ਜੇ, ਉਹ ਟੈਸਟ ਕੀ ਹੁੰਦਾ ਕਿ ਬਲੱਡ ਸੈਂਪਲ ਲਿਆ ਜਾਂਦਾ ਤੇ ਆਊਟ ਆਫ INDIA the test ਕਰਦੇ ਆ, ਉਸ ਬਲੱਡ ਤੋਂ ਵੀ ਵੈਰੀਫਾਈ ਕਰ ਲਏ, ਪਰ ਉਹਦੀ ਐਕੂਰੇਸੀ ਪਚਾਸੀ ਪਰਸੈਂਟ ਹੈ।
ਅੱਛਾ ਜੀ।
ਸੌ ਟੈਸਟ ਚੋਂ ਪਚਾਸੀ ਪਰਸੈਂਟ ਸਹੀ ਨਿਕਲਣਗੇ, ਪੰਦਰਾਂ ਗਲਤ ਵੀ ਹੋ ਸਕਦੇ ਆ, ਪਰ ਐਮਨੀਓਸੈਂਟੇਸਿਸ ਦਾ ਟੈਸਟ ਹੰਡਰਡ ਪਰਸੈਂਟ ਕਰੈਕਟ ਹੈ, ਡਾਕਟਰ ਸਹੀ ਹੋਣਾ ਚਾਹੀਦਾ।
ਅੱਛਾ।
ਤੋ ਇੱਕ ਟਾਈਮ ਐਸਾ ਆਇਆ ਸੀ ਕਿ ਜਿਹੜੀ ਉੱਥੇ ਰਿਸਰਚ ਫੈਲੋ ਸੀ, ਮੈਂ ਉਦੋਂ ਕੰਪਿਊਟਰ ਹਾਰਡਵੇਅਰ ਦਾ ਕੰਮ ਕਰਦਾ ਸੀ, ਉਹਦਾ ਕੰਪਿਊਟਰ ਬੰਦ ਹੋ ਗਿਆ ਤੇ ਸਵੇਰੇ ਉਹਦਾ ਵਾਈਵਾ ਤੇ ਉਹ ਚੀਜ਼ਾਂ ਸੀਗੀਆਂ, ਤੇ ਮੈਂ ਮੈਨੂੰ ਫੋਨ ਆਇਆ ਉਦੋਂ, ਤੇ ਮੈਂ ਰਾਤ ਉੱਥੇ ਰਹਿ ਕੇ, ਮੈਨੂੰ ਸਵੇਰੇ ਪੁੱਛਦੇ ਪੈਸੇ ਦੱਸ ਕਿੰਨੇ, ਮੈਂ ਕਿਹਾ ਨਹੀਂ ਇਸ ਕੰਮ ਦੇ ਪੈਸੇ ਨਹੀਂ ਹੈ, ਇਹ ਸਾਡੀ ਬੀਬੀ ਭੈਣ ਸ਼ਾਇਦ ਚਲੋ ਕਦੀ ਜ਼ਿੰਦਗੀ 'ਚ ਕੰਮ ਆਏਗੀ।
ਜੀ।
ਤੇ ਉਹਨੇ ਵੀ ਛੁੱਟੀਆਂ ਆਪਣੀਆਂ ਕੈਂਸਲ ਕਰਕੇ ਮੇਰੀ ਬੱਚੀ ਲਈ ਉਹ ਟੈਸਟ ਕੀਤੇ ਸੀ, ਹਲੇ ਅਨਬੋਰਨ ਬੇਬੀ ਲਈ।
ਅੱਛਾ ਜੀ।
ਸੋ ਐਮਨੀਓਸੈਂਟੇਸਿਸ ਇਸੇ ਤਰ੍ਹਾਂ ਜਿਹੜੀ ਸਾਇੰਸ ਕਹਿੰਦੀ ਹੈ, ਸਾਇੰਸ ਇਹ ਕਹਿੰਦੀ ਹੈ ਕਿ ਜਿਹੜੇ ਬੰਦਿਆਂ ਦੇ ਅੰਦਰ ਬ੍ਰੇਨ 'ਚ ਕੋਈ ਵਿਕਾਰ ਆਉਂਦਾ ਹੈ, ਉਹ ਆਪਣੇ ਆਪ ਨੂੰ ਆਪਣੀ ਬਾਡੀ ਦੇ ਨਾਲ ਅਸੈਪਟ ਨਹੀਂ ਕਰ ਪਾਉਂਦੇ, ਉਹ ਆਪਣੇ ਆਪ ਨੂੰ ਗੇ ਜਾਂ ਲੈਸਬੀਅਨ ਯਾਨੀ ਕਿ ਸਮਲੈਂਗਿਕ, ਆਪਣੇ ਹੀ ਲਿੰਗ ਵਾਲੇ ਲੋਕਾਂ ਨਾਲ ਉਹਨਾਂ ਦੀ ਅਟਰੈਕਸ਼ਨ ਵੱਧਦੀ ਹੈ, ਉਹਨਾਂ ਨੂੰ ਉਹਨਾਂ ਨਾਲ ਜ਼ਿਆਦਾ ਕੰਫਰਟ ਫੀਲ ਹੁੰਦੀ ਹੈ, ਉਹ ਕਿਸ ਤਰ੍ਹਾਂ ਦਾ ਆਪਸ 'ਚ ਟੱਚ ਕਰਦੇ ਨੇ, ਕਿਸ ਤਰ੍ਹਾਂ ਦਾ ਕੀ ਫਿਜ਼ੀਕਲ ਫੀਲ ਲੈਂਦੇ ਨੇ, ਉਹਨਾਂ ਨੂੰ ਪਤਾ ਹੋਏਗਾ, ਬਟ ਉਹਦੇ ਕਰਕੇ ਹੈ।
ਜੀ। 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 ਜੀ।
ਉਹ ਇਹ ਇੱਕ ਮੈਂਟਲ ਕਹਿ ਸਕਦੇ ਹਾਂ ਛੋਟਾ ਜਿਹਾ ਕੋਈ ਵਿਕਾਰ ਹੋ ਸਕਦਾ ਕਿ ਆਪਣੇ ਆਪ ਨੂੰ ਜੋ ਪ੍ਰਮਾਤਮਾ ਨੇ ਬਣਾਇਆ ਉਹ ਅਸੈਪਟ ਨਾ ਕਰ ਪਾਉਣਾ।
ਜੀ।
ਔਰ ਇਹਦਾ ਇਲਾਜ ਵੀ ਹੈਗਾ ਜੀ, ਬਿਲਕੁਲ ਹੈਗਾ।
ਅੱਛਾ, ਇਲਾਜ ਵੀ ਹੈਗਾ?
ਆਯੁਰਵੈਦ ਕੋਲ ਇਹਦਾ ਇਲਾਜ ਹੈ, ਹੋਮੋਪੈਥ ਕੋਲ ਇਹਦਾ ਇਲਾਜ ਹੈ। ਐਲੋਪੈਥ ਬਾਰੇ ਮੈਂ ਪੜ੍ਹਿਆ ਨਹੀਂ, ਮੈਂ ਉਹਦੇ ਬਾਰੇ ਕਹਿ ਨਹੀਂ ਸਕਦਾ ਕਿ ਉਹਨਾਂ ਕੋਲ ਹੈ ਜਾਂ ਨਹੀਂ ਹੈ, ਪਰ ਡੈਫੀਨੇਟਲੀ ਇਹਨਾਂ ਜਿਹੜੇ ਵੀ ਮੇਰੇ ਭੈਣ ਭਰਾ ਸੁਣ ਰਹੇ ਆ, ਡਰਨ ਦੀ ਸ਼ਰਮਾਨ ਦੀ ਲੋੜ ਨਹੀਂ, ਟਰੀਟਮੈਂਟ ਅਵੇਲੇਬਲ ਹੈ, ਲੱਭੋ ਤੁਹਾਡੇ ਆਲੇ ਦੁਆਲੇ, ਨਹੀਂ ਤਾਂ ਕਦੀ ਲੋੜ ਪਈ ਤੇ ਡੀਐਮ ਕਰ ਦੇਣਾ, ਤੁਹਾਡੇ ਡੀਐਮ 'ਚ ਤੁਹਾਨੂੰ ਅਸੀਂ ਜਿੱਥੋਂ ਤੱਕ ਮੈਨੂੰ ਪਤਾ ਵੀ ਕਿੱਥੇ ਹੈ ਤੁਹਾਨੂੰ ਹੈਲਪ ਕਰ ਸਕਦੇ ਹਾਂ।
ਜੀ।
ਹੁਣ ਆ ਜੀ ਆਪਾਂ ਕਾਨੂੰਨੀ ਪੱਖ ਤੇ, ਲੀਗਲ ਤੇ।
ਹਾਂਜੀ, ਬਿਲਕੁਲ। ਕਾਨੂੰਨੀ ਪੱਖ ਹੈ ਕਿ ਨਿਹੰਗ ਸਿੰਘ ਜਿਹੜੇ ਹੈ, ਨਿਹੰਗ ਜਥੇਬੰਦੀਆਂ ਕਹਿ ਰਹੇ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਅੰਮ੍ਰਿਤਸਰ 'ਚ ਉਹ ਨਹੀਂ ਹੋਣ ਦੇਣਾ। ਇਸ ਨੂੰ ਲੈ ਕੇ ਕੀ ਕਾਨੂੰਨੀ ਤੌਰ ਤੇ ਰੋਕ ਸਕਦੇ ਜਾਂ ਨਹੀਂ ਰੋਕ ਸਕਦੇ?
ਹੁਣ ਇਹਦੇ ਫਿਰ ਦੋ ਪਹਿਲੂ ਆ ਗਏ, ਧੱਕਾ ਤੇ ਕੋਈ ਵੀ ਕਦੋਂ ਵੀ ਕਿਤੇ ਵੀ ਕਿੱਥੇ ਕਰ ਲਵੇ ਜੇ ਕਰਨ ਤੇ ਆ ਜਾਏ।
ਜੀ। ਜੀ। ਜੀ।
ਪਰ ਜੇ ਮੈਂ ਇਹ ਗੱਲ ਕਵਾਂ ਕਿ ਸ਼ਾਇਦ ਹੁਣ ਮੈਂ ਇੱਥੇ ਬੜੀ ਘਟੀਆ ਗੱਲ ਕਰਨ ਲੱਗਾ, ਬੜੀ ਘਟੀਆ, ਅਸੀਂ ਵਿਦ ਡਿਊ ਰਿਸਪੈਕਟ ਅਸੀਂ ਕਕਾਰਾਂ ਦੀ ਇੱਜ਼ਤ ਕਰਦੇ ਹਾਂ, ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋ, ਜਿੰਨੇ ਬੈਠੇ ਆਪਾਂ ਕਰਦੇ ਹਾਂ।
ਜੀ। ਜੀ। ਜੀ ਬਿਲਕੁਲ। ਜੀ।
ਜਦੋਂ ਤੇ ਉਹ ਕਕਾਰਾਂ ਦੀ ਵਾਰੀ ਕਿਸੇ ਐਸੀ ਜਗ੍ਹਾ ਤੇ ਆਉਂਦੀ ਹੈ ਜਦੋਂ ਵੀਜ਼ਾ ਲਵਾਉਣਾ ਹੈ,
ਹੂੰ।
ਉਦੋਂ ਤੇ ਮੈਂ ਲਾਹ ਕੇ ਨਾ ਲੋਕਾਂ ਨੂੰ ਬੜੀ ਬੇਅਦਬੀ ਨਾਲ ਤੇ ਪਾ ਕੇ ਤੇ ਆਪਣੇ ਗਲਵ ਬਾਕਸ ਸੁੱਟਦਿਆਂ ਵੇਖਿਆ।
ਜੀ। ਹਾਂ। ਜੀ।
ਤੇ ਜਦੋਂ ਕਿਤੇ ਸੋਸ਼ਲ ਤੇ ਵਾਰੀ ਆਉਂਦੀ ਉਦੋਂ ਅਸੀਂ ਬਹੁਤ ਅੱਗੇ ਜਾਂਦੇ ਹਾਂ।
ਜੀ।
ਸੋ ਇਹਦਾ ਮਤਲਬ ਜਿਹੜੀ ਇਹ ਚੀਜ਼ਾਂ ਨੇ ਕੁਝ ਲੋਕਾਂ ਦੀਆਂ ਬਾਈ ਚੁਆਇਸ ਨੇ, ਬਾਈ ਚੁਆਇਸ ਨੇ ਕਿ ਲੋਕਾਂ ਨੂੰ ਵੇਸ਼ਭੂਸ਼ਾ ਦਿਖਾਣੀ ਹੈ।
ਬਾਈ ਚੋਇਸ,
ਹੁਣੇ ਤੁਸੀਂ ਇੱਕ ਐਗਜ਼ਾਮਪਲ ਦੇ ਰਹੇ ਸੀ ਕਿ ਕਿਸੇ ਚਰਚ ਦਾ ਜਿਹੜਾ ਮੁਖੀ ਹੈ ਉਹ ਸਿੰਘ ਪਬਲਿਕ 'ਚ ਘੁੰਮਣਾ ਤੇ ਪਗੜੀ ਪਹਿਨ ਕੇ ਦਾੜ੍ਹੀ ਰੱਖ ਕੇ ਘੁੰਮਣਾ, ਤੇ ਵੈਸੇ ਉੱਥੇ ਜਾਣਾ ਤੇ ਪਾਦਰੀ ਕਹਾਉਣਾ ਆਪਣੇ ਆਪ ਨੂੰ।
ਜੀ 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 ਬਿਲਕੁਲ।
ਧਰਮ ਪਰਿਵਰਤਨ ਤੇ ਕਰ ਲਿਆ ਬਟ ਆਪਣੇ ਆਪ ਦੇ ਫਾਇਦੇ ਚੁੱਕਣ ਲਈ। ਤਾਂ ਗਰੀਡੀ ਲੋਕ ਜਿਹੜੇ ਨੇ ਉਹ ਇਹ ਕੰਮ ਕਰਦੇ ਨੇ।
ਜੀ
ਹੁਣ ਕਈ ਥਾਂ ਤੇ ਜੇ ਇਦਾਂ ਦੀ ਗੱਲ ਹੈ ਤੇ ਮੈਂ ਕਲੀਅਰ ਦੱਸਦਾ, ਫੋਰਨ ਕੰਟਰੀਆਂ 'ਚ ਕਈਆਂ 'ਚ ਜਾਂ INDIA 'ਚ ਵੀ ਕਈ ਐਸੀਆਂ ਜਗ੍ਹਾਵਾਂ ਹੈਗੀਆਂ ਜਿੱਥੇ ਕਿਸੇ ਸਪੈਸ਼ਲ ਕਿਸਮ ਦੀ ਵੇਸ਼ਭੂਸ਼ਾ ਪਾ ਕੇ ਚੱਲ ਜਾਓ ਤੇ ਜੁੱਤੀਆਂ ਮਾਰਦੇ ਨੇ ਲੋਕ ਵੀ ਇਹ ਏਲੀਅਨ ਆ ਗਿਆ ਸਾਡੇ ਸ਼ਹਿਰ 'ਚ ਕਿਤੋਂ।
ਜੀ ਜੀ
ਉਹ ਲੋਕ ਤੇ ਹੈ ਹੀ ਮੰਦਬੁੱਧੀ ਜਿਹੜੇ ਇਹੋ ਜਿਹਾ ਕੰਮ ਕਰਦੇ ਹੋ ਜਦੋਂ ਅਸੈਪਟੈਂਸ ਨਹੀਂ ਕਰਦੇ। ਪਰ ਮੈਂ ਪਹਿਲਾਂ ਤੇ ਨਿਹੰਗ ਜਥੇਬੰਦੀਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਇਹੋ ਜਿਹੇ ਬੱਚਿਆਂ ਨੂੰ ਆਪਾਂ ਸਮਝਾਈਏ, ਜੁੱਤੀ ਪਰੇਡ ਕੰਮ ਨਹੀਂ ਹੈ।
ਜੀ।
ਤੇ ਲੀਗਲੀ ਜੇ ਰੋਕਦੇ ਹੋ ਤੇ ਸ਼ਾਇਦ ਇਹ ਪਰੇਡ ਦੂਜੇ ਪਾਸੇ ਨਾ ਹੋ ਜਾਏ ਕਿਤੇ।
ਕਿਸ ਤਰ੍ਹਾਂ ਮਤਲਬ?
ਪ੍ਰਸ਼ਾਸਨ ਦੇਖੋ, ਪ੍ਰਮਾਤਮਾ ਨੇ ਮੈਨੂੰ ਇੱਕ ਜੀਵ ਬਣਾਤਾ, ਮੇਰਾ ਜੋ ਵੀ ਜੈਂਡਰ ਰੱਬ ਨੇ ਬਣਾਤਾ, ਮੈਂ ਉਹਨੂੰ ਅਸੈਪਟ ਕਰਾਂ ਜਾਂ ਨਾ ਕਰਾਂ, ਮੇਰੀ ਆਜ਼ਾਦੀ।
ਜੀ, ਜੀ ਜੀ
ਆਰਟੀਕਲ ਇੱਕੀ, ਆਓ ਆਪਾਂ ਚੈਨਲ ਆਪਣਾ ਉੱਥੇ ਵੀ ਦਿਖਾ ਦਈਏ ਆਪਣੀ ਜਨਤਾ ਨੂੰ।
ਹਾਂਜੀ, ਉੱਥੇ ਦੇਖ ਲੈਣਾ ਸਕਰੀਨ।
ਸਭ ਤੋਂ ਪਹਿਲਾਂ ਇਕੁਐਲਿਟੀ ਦੇ ਰਾਈਟਸ ਨੇ, ਰਾਈਟਸ ਟੂ ਇਕੁਐਲਿਟੀ ਆਰਟੀਕਲ ਚੌਦਾਂ ਤੇ ਆਰਟੀਕਲ ਇੱਕੀ, ਇਹ ਸਾਡੇ ਲਾਅ ਦੀ ਪ੍ਰੋਵੀਜ਼ਨ ਹੈ।
ਜੀ ਜੀ
ਠੀਕ ਹੈ ਜੀ। Equality before law, prohibition of discrimination on ground of religion, race, caste, sex. ਸ਼ਬਦ ਆ ਗਿਆ ਸੈਕਸ।
ਜੀ।
ਮੈਂ ਆਪਣੇ ਆਪ ਨੂੰ ਮੁੰਡਾ ਮੰਨਦਾ ਹੀ ਨਹੀਂ, ਲਾ ਲਓ ਜਿੰਨਾ ਮਰਜ਼ੀ ਜ਼ੋਰ। Who are you to stop me?
ਜੀ।
Who are you to guide me? ਮੇਰੀ ਮਰਜ਼ੀ ਹੈ, ਆਰਟੀਕਲ ਸੰਵਿਧਾਨ ਮੈਨੂੰ ਇਹਦੀ ਇਜਾਜ਼ਤ ਦਿੰਦਾ।
ਅੱਛਾ ਜੀ।
ਤੇ ਤੁਸੀਂ ਮਾਮੇ ਲੱਗਦੇ ਹੋ? ਦਿਓ ਜਵਾਬ, ਕੌਣ ਮਾਮਾ ਲੱਗਦਾ ਦੱਸੇ?
ਜੀ ਬਿਲਕੁਲ।
ਬਜਾਏ ਇਹਦੇ ਕਿ ਉਹਦੀ ਮਦਦ ਕਰਨ ਦੇ ਕਿ ਆਪਾਂ ਉਹ ਬੱਚਾ ਉਸ ਪੀੜਾ ਚੋਂ ਬਾਹਰ ਨਿਕਲ ਆਵੇ।
ਜੀ।
ਜੇ ਸਾਨੂੰ ਪਸੰਦ ਨਹੀਂ, ਉਹਦੇ ਵਾਸਤੇ ਕਰੋੜਾਂ ਰੁਪਇਆ ਇਕੱਠਾ ਕੀਤਾ ਸਾਡੀਆਂ ਕਈ ਧਾਰਮਿਕ ਸੰਸਥਾਵਾਂ ਨੇ, ਉਹਦੇ ਲਈ ਸਿਆਣੇ ਡਾਕਟਰ ਲੱਭ ਕੇ ਲਾ ਦਿਓ ਕੰਮ ਤੇ ਕਿ ਇਲਾਜ ਕਰਾ ਲਓ ਵੀ ਆਪਣਾ ਕਾਕਾ।
ਜੀ ਜੀ ਇਲਾਜ ਪੋਸੀਬਲ ਹੈਗਾ?
ਬਿਲਕੁਲ ਪੋਸੀਬਲ ਹੈ, ਬਿਲਕੁਲ ਪੋਸੀਬਲ ਹੈ।
ਅੱਛਾ, ਮਤਲਬ ਤੁਹਾਡੇ ਕਹਿਣ ਮੁਤਾਬਕ ਨਿਹੰਗ ਜਥੇਬੰਦੀਆਂ ਨੂੰ ਇਸ ਨੂੰ ਛੱਡ ਕੇ ਉਹਨਾਂ ਦੇ ਇਲਾਜ ਵੱਲ ਸੋਚ ਲੈਣਾ ਚਾਹੀਦਾ।
ਉਹਨਾਂ ਦੇ ਇਲਾਜ ਵੱਲ, ਉਹਨਾਂ ਦੀ ਜਿਹੜੀ ਵ੍ਰਿਤੀ ਨੂੰ ਬਦਲਣ ਵਾਸਤੇ ਕੋਈ, ਮੈਂ ਕਿਹਾ ਧਾਰਮਿਕ ਕਿਤਾਬਾਂ ਨੇ, ਧਾਰਮਿਕ ਗ੍ਰੰਥ ਹੈ ਜਿਨ੍ਹਾਂ ਵਿੱਚ ਇਹਦਾ ਜ਼ਿਕਰ ਹੈ।
ਜੀ। ਅੱਛਾ, ਉਹਨਾਂ ਨੂੰ ਇਤਰਾਜ਼ ਜਿਹੜਾ ਨਾ, ਸਭ ਤੋਂ ਵੱਡਾ ਇਤਰਾਜ਼ ਇਹ ਹੈ ਕਿ ਉਹਦੇ 'ਚ ਉਹ ਪਗੜੀ ਧਾਰੀ ਨੇ ਔਰ ਉਹੋ ਜਿਹੀ ਹਰਕਤਾਂ ਕਰ ਰਹੇ ਜਿਹਦੇ 'ਚ ਵੀਡੀਓ ਵੀ ਵਾਇਰਲ ਹੋ ਰਹੀ ਹੈ।
ਹਾਂ ਬਿਲਕੁਲ।
ਉਹਨਾਂ ਨੂੰ ਇਤਰਾਜ਼ ਹੈ ਕਿ ਇੱਕ ਸਿੱਖ ਧਰਮ ਦੇ ਵਿੱਚ ਜਦੋਂ ਸਾਨੂੰ ਵੀ ਕੋਈ ਸਵਾਲ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕਿ ਸਿੱਖ ਧਰਮ ਵਿੱਚ ਇੱਦਾਂ ਪੋਸੀਬਲ ਹੈ?
ਯਾਰ ਹੱਦ ਹੋ ਗਈ, ਧਰਮ ਤਾਂ ਤੁਸੀਂ ਜੰਮਣ ਤੋਂ ਬਾਅਦ ਲਿਆਇਆ, ਜੰਮਣ ਤੋਂ ਪਹਿਲਾਂ ਤੁਸੀਂ ਦੱਸੋ ਤੁਸੀਂ ਸਰਦਾਰ ਹੋ, ਤੁਸੀਂ ਕ੍ਰਿਸਚਨ ਹੋ, ਤੁਸੀਂ ਹਿੰਦੂ ਹੋ, ਤੁਸੀਂ ਮੁਸਲਮਾਨ ਹੋ।
ਜੀ।
ਜੰਮਣ ਤੋਂ ਬਾਅਦ ਅਸੀਂ ਚਾਰ ਕੁ ਚੀਜ਼ਾਂ ਇੱਧਰ ਕਰ ਲਈਆਂ, ਮੈਂ ਮੁੱਛਾਂ ਲਾ ਦੇਵਾਂ, ਦਾੜ੍ਹੀ ਰੱਖ ਲਾਂ, ਮੈਂ ਮੁਸਲਮਾਨ ਬਣ ਗਿਆ, ਮੈਂ ਦਾੜ੍ਹੀ ਮੁੱਛਾਂ ਲੰਬੀਆਂ ਕਰ ਲਾਂ ਤੇ ਪੱਗ ਬੰਨ੍ਹ ਲਾਂ, ਮੈਂ ਸਰਦਾਰ ਬਣ ਗਿਆ।
ਤਿੰਨ ਮਹੀਨੇ ਦੀ ਲੋੜ ਹੈ ਬਸ, ਦਾੜੀ ਮੁੱਛਾਂ ਆਉਣੀ ਹੈ, ਪੱਗ ਬੰਨ੍ਹਣਾ, ਸੁਨੀਲ ਸਿੰਘ ਬਣ ਜਾਊਗਾ, ਰੋਕ ਕੇ ਦਿਖਾਓ।
ਜੀ ਬਿਲਕੁਲ ਬਿਲਕੁਲ।
ਇਹ ਦੇਖੋ, ਫਿਰ ਕਹਿਣਾ ਪਿਆ, ਇਹ ਧਰਮ ਨਾਲ ਨਾ ਜੋੜੋ ਇਹਨੂੰ, ਬਿਲਕੁਲ ਪਾਪ ਹੈ ਧਰਮ ਨਾਲ ਜੋੜਨਾ।
ਅੱਛਾ ਜੀ
ਜੇ ਉਹ ਮੈਡੀਕਲ ਵਿਕਾਰ ਹੈ ਤੇ ਉਹ ਲਾਅ 'ਚ ਉਹਦੀ ਪਰਮਿਸ਼ਨ ਹੈ।
ਜੀ
ਸੁਪਰੀਮ ਕੋਰਟ ਨੇ ਵੀ ਸਮਲਿੰਗਿਕ ਵਿਆਹ ਲੀਗਲ ਕਰਤੇ, ਲਿਵ ਇਨ ਰਿਲੇਸ਼ਨਸ਼ਿਪ ਲੀਗਲ ਕਰਤਾ।
ਜੀ। ਪਰ ਉਹਦੇ 'ਚ ਸ਼ਾਇਦ ਇੱਕ ਕੇਂਦਰ ਸਰਕਾਰ ਕੋਲ ਪੁੱਛਿਆ ਗਿਆ ਸੀ, ਕੋਈ ਜਾਣਕਾਰੀ ਹੈ ਤੁਹਾਨੂੰ ਕਿ ਕੇਂਦਰ ਸਰਕਾਰ ਕਹਿੰਦੀ ਕਿ ਅਸੀਂ ਸਮਲੈਂਗਿਕ ਵਿਆਹ ਦੇ ਵਿੱਚ ਤਾਂ ਨਹੀਂ, ਹਾਂ ਉਹਨਾਂ ਦੇ ਰਾਈਟਸ ਬਾਰੇ ਤਾਂ ਗੱਲ ਕਰ ਸਕਦੇ ਹਾਂ।
ਚਲੋ ਲਾਅ ਬਣਾਉਣ ਨਾ, ਸੁਪਰੀਮ ਕੋਰਟ ਨੇ ਕਹਿਤਾ ਲਾਅ ਬਣਾਓ, ਕੇਂਦਰ ਸਰਕਾਰ ਨੇ, ਕੇਂਦਰ ਨਾ ਬਣਾਵੇ Punjab ਸਰਕਾਰ ਬਣਾ ਦੇ, ਕਿ ਨਹੀਂ ਮੰਨਣ ਦਿੰਦੇ।
ਹੂੰ ਹੂੰ ਅੱਛਾ, ਸਟੇਟ ਗਵਰਨਮੈਂਟ ਕਰ ਸਕਦੀ,
ਸਟੇਟ ਗਵਰਨਮੈਂਟ ਆਪਣਾ ਲਾਅ ਵੱਖਰਾ ਬਣਾ ਸਕਦੀ ਹੈ, ਐਟ ਐਨੀ ਟਾਈਮ ਬਣਾ ਸਕਦੀ ਹੈ, ਐਟ ਐਨੀ ਸਟੇਟ ਬਣਾ ਸਕਦੀ ਹੈ।
ਕਿਉਂ?
ਸਟੇਟ
ਕਿਉਂਕਿ Punjab ਦੇ ਵਿੱਚ ਸਿੱਖ ਪਾਪੂਲਰਿਟੀ ਜ਼ਿਆਦਾ ਵੈ ਤੇ ਪਗੜੀਧਾਰੀ ਜ਼ਿਆਦਾ ਵੈ, ਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਸ਼ਾਇਦ Punjab ਫਿਰ ਬਣਾ ਸਕਦਾ ਇਸ ਨੂੰ ਕਾਨੂੰਨ।
ਬਿਲਕੁਲ ਬਣਾ ਸਕਦਾ ਹੈ,
ਫਿਰ ਜਿਹੜੇ ਵਿਰੋਧ ਕਰ ਰਹੇ, ਫਿਰ ਉਹਨਾਂ ਨੂੰ Punjab ਸਰਕਾਰ ਨਾਲ ਗੱਲ ਕਰਨੀ ਚਾਹੀਦੀ ਤੁਹਾਡੇ ਹਿਸਾਬ ਨਾਲ ਤਾਂ ਫਿਰ।
Punjab ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ। ਪਰ ਹਾਲੇ ਤੱਕ ਲਾਅ ਨਹੀਂ ਹੈ। ਜਿਹੜਾ ਲਾਅ ਹੈ, ਉਹ ਕਨਸਟੀਟਿਊਸ਼ਨਲ ਲਾਅ ਹੈ।
ਜੀ।
ਕਨਸਟੀਟਿਊਸ਼ਨਲ ਲਾਅ 'ਚ ਉਹਨਾਂ ਨੂੰ ਰੋਕ ਹੀ ਨਹੀਂ ਹੈ। ਜਿਹੜਾ ਉਹਨਾਂ ਨੂੰ ਰੋਕੇਗਾ ਉਹਦੀ ਪਰੇਡ ਕਰ ਸਕਦਾ ਹੈ ਸਰਕਾਰ, ਬਿਲਕੁਲ ਕਰ ਸਕਦਾ ਹੈ।
ਅੱਛਾ ਜੀ, ਓਕੇ। ਤੇ ਹੁਣ ਇਹਨਾਂ ਨੂੰ ਫਿਰ ਕੀ ਕਰਨਾ ਚਾਹੀਦਾ? ਸਭ ਤੋਂ ਆਖਰ ਤੇ ਆਪਾਂ ਜੇ ਸਵਾਲ ਕਰੀਏ, ਕੀ ਕਰਨਾ ਚਾਹੀਦਾ ਇਹਨਾਂ ਨੂੰ
ਜਿਹੜੇ
ਜਿਹੜੇ ਰੋਕਦੇ ਪਏ ਨੇ?
ਦੇਖੋ, ਉਹਨਾਂ ਨੂੰ ਪਹਿਲੀ ਗੱਲ ਤੇ ਰੋਕਣਾ ਨਹੀਂ ਚਾਹੀਦਾ।
ਜੀ। ਪਰ ਉਹਨਾਂ ਨੂੰ ਮਨਜ਼ੂਰ ਵੀ ਨਹੀਂ ਨਾ, ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਕਹਿੰਦੇ ਜੀ, ਧਾਰਮਿਕ।
ਦੇਖੋ ਉਹਦੇ ਨਾਲ ਭਾਜੀ ਗੁਰੂ ਕਿੱਥੇ ਨਹੀਂ ਹੈਗਾ?
ਜੀ
ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਕਿ ਗੁਰੂ, ਦੱਸੋ ਪਹਿਲਾਂ ਆਪਾਂ ਚਲੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਕਿਹੜੀ ਲਾਈਨ 'ਚ ਲਿਖਿਆ ਵੀ ਫਲਾਣੀ ਥਾਂ ਤੇ ਰੱਬ ਨਹੀਂ ਹੈਗਾ, ਉੱਥੇ ਜਾ ਕੇ ਕੰਜਰਖਾਨਾ ਕਰ ਲਓ?
ਹੂੰ ਜੀ ਬਿਲਕੁਲ।
ਦਿਓ ਜਵਾਬ। ਇਹ ਸਰ ਮੈਂ ਲਾਲਚੀ ਹਾਂ, ਮੈਂ ਗਰੀਡੀ ਹਾਂ, ਮੈਂ ਕਮੀਨਾ ਵੀ ਹਾਂ।
ਹਾਂਜੀ ਜੀ।
ਆਪਣੇ ਮੁਤਾਬਕ ਲਾਅ ਨੂੰ ਬਦਲਣ ਦੀ, ਆਪਣੇ ਮੁਤਾਬਕ ਸਮਾਜ ਨੂੰ ਬਦਲਣ ਦੀ, ਆਪਣੇ ਮੁਤਾਬਕ ਧਰਮ ਨੂੰ ਬਦਲਣ ਦੀ ਮੈਂ ਔਕਾਤ ਵਿਖਾ ਰਿਹਾ ਦੁਨੀਆ ਨੂੰ। ਕਿਸੇ ਧਰਮ, ਕਿਸੇ ਸਮਾਜ 'ਚ ਕਿਸੇ ਨੂੰ ਮਾਰਨਾ ਲਿਖਿਆ?
ਨਹੀਂ, ਬਿਲਕੁਲ ਨਹੀਂ।
ਤੇ ਮੈਂ ਅੱਜ ਕਹਿੰਦਾ ਕਿ ਮੈਂ ਉਹ ਫਲਾਣਾ ਕਾਫਰ ਹੈ ਤੇ ਫਲਾਣਾ ਦੁਸ਼ਮਣ ਹੈ ਤੇ ਫਲਾਣਾ, ਉਹਨੂੰ ਗੋਲੀ ਮਾਰ ਦਿਓ। ਕੀ ਅਧਿਕਾਰ ਹੈ ਤੁਹਾਡੇ ਕੋਲ ਇਹਨੂੰ ਗੋਲੀ ਮਾਰਨ ਦਾ? ਤੇ ਜੇ ਤੁਸੀਂ ਇਹ ਕੰਮ ਕਰਦੇ ਹੋ ਤੇ ਤੁਸੀਂ ਪਾਪੀ ਹੋ।
ਜੀ।
ਸਾਡੇ ਧਰਮ ਦੇ ਹਿਸਾਬ ਨਾਲ, ਕਿਸੇ ਵੀ ਧਰਮ ਦੇ ਹਿਸਾਬ ਨਾਲ ਤੁਸੀਂ ਪਾਪੀ ਹੋ। ਹਰ ਧਰਮ ਨੇ ਇੱਕੋ ਗੱਲ ਸਿਖਾਈ ਕਿ ਸਭ ਤੋਂ ਪਹਿਲਾਂ ਕਿਸੇ ਦੀ ਮਦਦ ਕਰੋ।
ਜੀ।
ਉਹਦੇ ਵਿੱਚ ਮਦਦ ਦਾ ਜੇ ਸੀਕੁਐਂਸ ਆ ਜੇ ਮਾਸਿਸ ਹੋਣ, ਤੇ ਸਭ ਤੋਂ ਪਹਿਲਾਂ ਬੱਚਿਆਂ ਨੂੰ ਬਚਾਓ, ਸਭ ਤੋਂ ਪਹਿਲਾਂ।
ਜੀ।
ਜਹਾਜ਼ ਡੁੱਬਣ ਵਾਲਾ ਹੋਵੇ ਤਾਂ ਸਭ ਤੋਂ ਪਹਿਲਾਂ ਬੱਚੇ।
ਪਰ ਥੋੜਾ ਮੈਨੂੰ ਲੱਗਦਾ ਸ਼ਾਇਦ ਤੁਸੀਂ ਜਿਵੇਂ ਬੱਚਿਆਂ ਨੂੰ ਬਚਾਉਣ ਦੀ ਗੱਲ ਕਰ ਰਹੇ ਹੋ ਜਾਂ ਮੈਡੀਕਲ ਟਰੀਟਮੈਂਟ ਨੂੰ ਲੈ ਕੇ ਕਰ ਕਰ ਰਹੇ ਹੋ, ਸਾਹਮਣੇ ਨਹੀਂ ਆਉਂਦੇ ਲੋਕ, ਬੱਚੇ ਐਮਬੈਰਸ ਫੀਲ ਹੁੰਦਾ ਕਈ ਵਾਰੀ, ਇਸ ਤਰ੍ਹਾਂ ਵੀ ਹੁੰਦਾ।
ਇਹ ਪਰੇਡ ਹੋਣ ਲੱਗੀ ਹੈ ਸ਼ਰੇਆਮ, ਉਹ ਗਿੱਧੇ ਪੈ ਰਹੇ ਨੇ, ਪੈ ਰਹੇ ਨੇ, ਤੇ ਉੱਥੇ ਲਾ ਦਿਓ ਮੈਡੀਕਲ ਕੈਂਪ।
ਹਾਂ ਬਿਲਕੁਲ। ਹਾਂਜੀ
ਨਿਹੰਗ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ, ਇੰਨੇ ਬੜੇ ਆਪਾਂ ਸ਼ਰਦਾਈ ਦੇ ਸੈਂਟਰ ਵੀ ਖੋਲ੍ਹੇ ਆ ਨਾ, ਕਰੋ ਮਹਿੰਗੇ ਡਾਕਟਰ ਇੰਗੇਜ, ਦਿਓ ਉਹਨਾਂ ਦੇ ਪੈਸੇ, ਲਵਾਓ ਕੈਂਪ। ਮੈਂ ਚਾਰ ਡਾਕਟਰ ਮੈਂ ਦਿੰਦਾ ਇਹਨਾਂ ਨੂੰ।
ਜੀ।
ਦੇਖੋ, ਇਹਦੇ ਵਿੱਚ ਫਿਰ ਇੱਛਾ ਹੈ, ਕਿਆ ਮੈਂ ਆਪਣੇ ਆਪ ਨੂੰ ਇਸ ਤਰ੍ਹਾਂ ਹੀ ਅਸੈਪਟ ਕਰਕੇ ਰਾਜੀ ਹਾਂ?
ਜੀ। ਜੀ।
ਤੇ ਸਮਾਜ ਜੋ ਮਰਜ਼ੀ ਕਰੋ, ਇੱਕ ਉਹ ਕਈਆਂ ਦੀ ਇੰਟਰਵਿਊਜ਼ ਆਉਂਦੀਆਂ ਨੇ ਤੇ ਅ- ਅਗਲੀ ਗੱਲ ਦੱਸ ਦਿੰਦਾ, ਨੱਬੇ ਪਰਸੈਂਟ ਮੀਡੀਆ ਉਹ ਕਵਰੇਜ ਕਰਦਾ ਦਿਖੇਗਾ ਤੁਹਾਨੂੰ,
ਜੀ। ਬਿਲਕੁਲ।
ਰਾਦਰ ਹੰਡਰਡ ਪਰਸੈਂਟ, ਕਿਉਂਕਿ ਕੰਟੈਂਟ ਚੱਲਣਾ ਹੀ ਬੜਾ ਹੈ।
ਹਾਂ, ਕੰਟਰੋਵਰਸੀ ਹੋ ਗਈ।
ਫਿਰ ਫਿਰ ਤੁਸੀਂ ਵੀ ਸਾਰੇ ਜਣੇ ਸਹੁੰ ਚੁੱਕੋ ਕਿ ਇਹ ਨਹੀਂ ਵਿਖਾਵਾਂਗੇ।
ਨਹੀਂ, ਵੈਸੇ ਤਾਂ
ਮੈਂ ਮੀਡੀਆ ਅੱਗੇ ਚੈਲੰਜ ਕਰ ਰਿਹਾ, ਜੇ ਇਹ ਗੱਲ ਗਲਤ ਹੈ, ਜੇ ਲੀਗਲੀ ਵੀ ਗਲਤ ਹੈ, ਫਿਰ ਇਹਨੂੰ ਵਿਖਾਉਣ ਵਾਸਤੇ ਸਹੁੰ ਚੁੱਕੋ ਕਿ ਅਸੀਂ ਵੀ ਸਹੁੰ ਖਾਂਦੇ ਹਾਂ ਉਸ ਗੁਰੂ ਨਗਰੀ ਦੀ ਕਿ ਇਸ ਮੀਡੀਆ 'ਚ ਇੱਕ ਫੋਟੋ ਨਹੀਂ, ਵੀਡੀਓ ਨਹੀਂ ਚੜਨ ਦਿਆਂਗੇ।
ਜੀ। ਜੀ। ਨਹੀਂ, ਬਟ ਪੱਤਰਕਾਰ ਦਾ ਤਾਂ ਕੰਮ ਹੈ ਨਾ ਕਿ ਦੋਨੇ ਪੱਖ ਗੱਲ ਕਰਨੀ।
ਹਾਂ
ਇਹਦੇ ਵਿੱਚ ਕੰ- ਤੁਸੀਂ ਠੀਕ ਹੈ, ਮੈਂ ਮੰਨਦਾ ਮੈਂ ਸੋਸ਼ਲ ਨਹੀਂ ਨਹੀਂ ਨਹੀਂ, ਵੈਸੇ ਗੱਲ ਕਰ ਰਿਹਾ।
ਸਰ, ਮੈਂ ਮੈਂ ਇਮੋਸ਼ਨਲ ਜਾਓ, ਮੈਂ ਮੈਂ ਟੌਂਟ ਕੀਤੀ ਹੈ।
ਨਹੀਂ ਨਹੀਂ, ਬਿਲਕੁਲ ਠੀਕ ਹੈ, ਮੈਂ ਸਮਝਦਾ ਵਾਂ ਕਿਉਂਕਿ ਅਸੀਂ ਵੀ ਜੀ ਬਿਲਕੁਲ, ਮੈਂ ਉਹਨਾਂ ਦੀ ਵੀ ਇੰਟਰਵਿਊ ਕੀਤੀ।
ਸੋ ਇਹ ਦੇਖੋ, ਤੁਹਾਡਾ ਜੋ ਰਾਈਟ ਹੈ ਤੁਸੀਂ ਪੂਰਾ ਕਰ ਰਹੇ ਹੋ ਨਾ, ਚਪੇੜ ਨਹੀਂ ਮਾਰ ਸਕਦੇ ਜਾ ਕੇ?
ਹਾਂਜੀ।
ਦੱਸੋ, ਕਿਹਦਾ ਗੁੱਟ ਫੜ ਸਕਦੇ ਹੋ ਤੁਸੀਂ?
ਨਹੀਂ।
ਵਧੀਆ ਸਹਿਜਧਾਰੀ ਹੋ ਤੇ ਤੁਸੀਂ ਗੁੱਟ ਫੜ ਸਕਦੇ ਹੋ ਜਾ ਕੇ, ਕਾਕਾ ਇਹ ਕਰੀ ਜਾਂਦਾ?
ਹਾਂ। ਹਾਂਜੀ। ਹੂੰ। ਹਾਂਜੀ।
ਇਹ ਤੁਹਾਡੀ ਪਰਸਨਲ ਚੋਇਸ ਹੈ ਨਾ।
ਜੀ ਬਿਲਕੁਲ।
ਤੁਹਾਡੇ ਪਾਪਾ ਜੀ ਨੇ ਸਮਝਾਈ ਸੀ ਜਾਂ ਤੁਹਾਡੇ ਦਾਦਾ ਜੀ ਤੋਂ ਤੁਸੀਂ ਇਨਫਲੂਐਂਸ ਹੋਏ ਕਿ ਮੈਂ ਕੇਸ ਰੱਖਣੇ ਹੈ, ਮੈਂ ਪੱਗ ਬੰਨ੍ਹਣੀ ਹੈ, ਮੈਂ ਉਸ ਮਰਿਆਦਾ ਦੀ ਪਾਲਣਾ ਕਰਨੀ ਹੈ ਜੋ ਏਡੇ ਵੱਡੇ ਗੁਰੂ ਗ੍ਰੰਥ ਸਾਹਿਬ 'ਚ ਅੱਖਰ ਲਿਖੇ ਸੀ, ਉਹ 'ਚ ਚਾਰ ਅੱਖਰਾਂ ਦੀ ਪਾਲਣਾ ਹੀ ਕਰਨੀ ਹੈ।
ਜੀ। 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 ਜੀ ਬਿਲਕੁਲ। ਜੀ।
ਸਾਰਿਆਂ ਦੀ ਤੇ ਕੋਈ ਦੁਨੀਆ ਦਾ ਮਾਈ ਦਾ ਲਾਲ ਨਹੀਂ ਕਰ ਸਕਿਆ।
ਜੀ।
ਠੀਕ, ਸੋ ਉਸ ਉਹਨੂੰ ਇੱਜ਼ਤ ਦੇਣਾ ਸਾਡਾ ਫਰਜ਼ ਹੈ, ਪਰ ਅਸੀਂ ਕਿਸੇ ਨੂੰ ਚਪੇੜ ਮਾਰਨ ਦੇ ਅਧਿਕਾਰੀ ਨਹੀਂ।
ਜੀ।
ਇਸੇ ਤਰ੍ਹਾਂ ਕੋਈ ਡਿਪਾਰਟਮੈਂਟ, ਕੋਈ ਵਰਗ ਕਿਸੇ ਦੂਜੇ ਵਰਗ ਨੂੰ, ਸ਼ੁਰੂ ਸ਼ੁਰੂ 'ਚ ਜਿਹੜੇ ਸਾਡੇ ਕਿੰਨਰ ਸਮਾਜ ਦੇ ਲੋਕ ਸੀ, ਉਹਨਾਂ ਨੂੰ ਦੂਸ਼ਿਤ ਮੰਨ ਕੇ ਉਹਨਾਂ ਨੂੰ ਪਹਿਲਾਂ ਦੁਤਕਾਰਿਆ ਜਾਂਦਾ ਸੀ।
ਜੀ। ਜੀ ਬਿਲਕੁਲ।
ਫਿਰ ਧੀਰੇ ਧੀਰੇ ਸਮਾਜ ਆਇਆ, ਰਾਜੇ ਮਹਾਰਾਜਿਆਂ ਨੇ ਉਹਨਾਂ ਨੂੰ ਆਪਣੀਆਂ ਰਾਣੀਆਂ ਸਾਂਭਣ ਦੇ ਕੰਮ ਲਾਇਆ।
ਉਹਨਾਂ ਨੂੰ ਜੀ ਬਿਲਕੁਲ।
ਤੁਸੀਂ ਚਲੋ ਇੱਕ ਹੋਰ ਗੱਲ ਦੱਸਾਂ, ਇਹ ਇਹ ਵੀ ਵਾਇਰਲ ਵਾਲਾ ਮੁੱਦਾ ਜੇ। ਤੁਸੀਂ ਥਾਈਲੈਂਡ ਜਾਂਦੇ ਹੋ ਬੜੇ ਲੋਕ, ਤੁਹਾਨੂੰ ਕਿੱਦਾਂ ਪਤਾ ਲੱਗੇਗਾ ਕਿ ਜਿਹੜੇ ਤੁਸੀਂ ਵਰਕਰ ਨੂੰ ਐਨਗੇਜ ਕੀਤਾ ਕਰਦੇ ਨੇ ਜਾ ਕੇ ਕਈ ਕੰਮਾਂ ਲਈ, ਉਹ ਪਹਿਲਾਂ ਮੁੰਡਾ ਸੀ ਕਿ ਪਹਿਲਾਂ ਕੁੜੀ ਸੀ?
ਜੀ। ਜੀ। ਯੈਸ।
ਉਹਦੇ ਉਹ ਆਪਣਾ ਸੈਕਸ ਕਨਵਰਟ ਕਰਾ ਚੁੱਕਾ ਹੈ,
ਹਾਂ, ਸ਼ੀਮੇਲ ਵੀ ਹੈ ਉੱਥੇ।
ਸ਼ੀਮੇਲ, ਤੇ ਆਇਡੈਂਟੀਫਾਈ ਕਿਵੇਂ ਕਰੋਗੇ?
ਹਾਂ ਬਿਲਕੁਲ, ਉਹ ਕੱਪੜੇ ਪਹਿਰਾਵਾ ਦੇਖ ਕੇ ਹੀ।
ਕੱਪੜੇ ਕੀ, ਸਾਰੀ ਬਾਡੀ ਦੇ ਅੰਗ ਉਦਾਂ ਦੇ ਕਰ ਲਏ ਨੇ, ਆਪਰੇਸ਼ਨ ਕਰਾ ਕੇ ਬਣ ਗਿਆ ਸਾਰਾ ਕੁੜੀਆਂ ਵਾਲਾ ਸਮਾਨ।
ਹਾਂ। ਹਾਂਜੀ ਬਿਲਕੁਲ। ਹਾਂਜੀ। ਜੀ।
ਤੇ ਦੱਸਦੇ ਆ ਦਾ ਸੋਲੂਸ਼ਨ
ਦੱਸੋ ਬਿਲਕੁਲ, ਹੁਣ ਆਏ ਹਾਂ ਤੁਹਾਡੇ ਕੋਲ ਤੇ ਕਿਉਂਕਿ ਲੀਗਲ, ਹਾਂ ਲੀਗਲ ਹੀ ਗੱਲ ਕਰਨੀ।
ਲੀਗਲ, ਆਪਾਂ ਲੀਗਲ ਬਣਾ ਕਰਨਾ। ਉਹ ਕੀ ਹੈ ਕਿ ਜਦੋਂ ਥਾਈਲੈਂਡ 'ਚ ਕੋਈ ਵੀ ਬੱਚਾ ਪੈਦਾ ਹੁੰਦਾ ਹੈ, ਮਿਸਟਰ ਤੇ ਮਿਸ ਉਸੇ ਵੇਲੇ ਉਹਦੇ ਨਾਂ ਦੇ ਅੱਗੇ ਲੱਗਦਾ।
ਅੱਛਾ ਜੀ।
ਮਰਨ ਤੱਕ ਉਹ ਮਿਸਟਰ ਸੁਨੀਲ ਰਹੇਗਾ, ਚਾਹੇ ਸੈਕਸ ਚੇਂਜ ਕਰਾ ਕੇ ਮੈਂ ਕੁੜੀ ਬਣ ਜਾ।
ਅੱਛਾ ਜੀ।
ਯੈਸ, ਤੇ ਉਹਦਾ I card check ਕਰ ਲਓ, ਜੇ ਮਿਸਟਰ ਲਿਖਿਆ, ਜੋ ਵੀ ਉਹਦਾ ਨਾਮ ਹੈ ਲੈਂਡਾ ਪੌਂਡਾ, ਤੇ ਉਹ ਕੁੜੀ ਕੁੜੀ ਨਹੀਂ, ਉਹ ਮੁੰਡਾ ਹੈ।
ਹਾਂਜੀ। ਅੱਛਾ।
ਸਾਡੀ ਮੈਡੀਕਲ ਸਾਇੰਸ ਵਿੱਚ ਸਮਲੈਂਗਿਕ ਜਿਹੜਾ ਕਹਿ ਸਕਦੇ ਹੋ ਤੁਸੀਂ ਇੰਟਰਕੋਰਸ ਹੈ, ਸੈਕਸੁਅਲ ਇੰਟਰਕੋਰਸ, ਸੰਭੋਗ ਏਡਸ ਨੂੰ ਦਾਵਤ ਦਿੰਦਾ ਹੈ, ਬਾਡੀ ਦੇ ਵਿੱਚ ਵਿਕਾਰ ਪੈਦਾ ਕਰਦਾ ਹੈ।
ਹਾਂਜੀ। ਸੰਭੋਗ। ਬਿਲਕੁਲ।
ਜੇ ਸੇਮ ਧਰਮ ਸੇਮ, ਅਸੀਂ ਭੈਣ ਭਰਾ ਵਿਆਹ ਕਿਉਂ ਨਹੀਂ ਕਰਾਉਂਦੇ?
ਦਿਓ ਜਵਾਬ ਹੁਣ। ਬੜਾ ਔਖਾ ਸਵਾਲ ਜੇ।
ਕੁਝ ਮੈਂ ਹਾਂ, ਬਿਲਕੁਲ ਹੈਗਾ। ਕੁਝ ਮੈਡੀਕਲ
ਕਿਸੇ ਵਧੀਆ ਮੈਡੀਕਲ ਕੀ ਕੀ ਹੁੰਦੇ ਨੇ ਉਹ?
ਨਹੀਂ, ਸ਼ਾਇਦ ਜੋ ਮੈਂ ਸੁਣਿਆ, ਜੋ ਮੈਡੀਕਲ ਟਰਮ ਜੋ ਪੜ੍ਹੀਆਂ ਨੇ, ਉਹਦੇ ਚ ਕਹਿੰਦੇ ਕਿ ਸ਼ਾਇਦ ਜੇ ਕਰਦੇ ਹੋ, ਜਿਹੜੇ ਤੁਹਾਡੇ ਬੱਚੇ ਹੁੰਦੇ ਉਹਨਾਂ ਦੇ ਵਿੱਚ ਕੋਈ ਇਦਾਂ ਦਾ ਕੁਝ ਆਸਲ।
ਮੁਸਲਮਾਨਾਂ 'ਚ ਵੀ
ਅੱਛਾ ਜੀ।
ਪਿਓ ਇੱਕ ਹੋਵੇ ਤਾਂ ਵੀ ਵਿਆਹ ਨਹੀਂ ਹੈ, ਦੋ ਭੈਣ ਭਰਾ ਸਕੇ ਨਹੀਂ ਹੈ।
ਜੀ। ਜੀ।
ਦੂਜੀ ਵਿਆਹੀ ਦੂਜੀ ਵਾਈਫ ਹੋਵੇ, ਮਤਲਬ ਮੈਂ ਮੁਸਲਮਾਨ ਆ, ਮੇਰੀ ਪਹਿਲੀ ਵਾਈਫ ਤੋਂ ਇੱਕ ਬੱਚਾ ਹੈ, ਦੂਜੇ ਤੋਂ ਇੱਕ ਬੱਚਾ ਹੈ।
ਹੂੰ ਹਾਂ ਹਾਂਜੀ, ਦੋ ਹਾਂਜੀ ਹਾਂਜੀ।
ਕੁਝ ਪਰਿਵਾਰ ਆਪਸ 'ਚ ਜੇ ਚਾਰ ਵਿਆਹ ਕਰਾਏ ਤੇ ਚਾਰਾਂ 'ਚ ਨਹੀਂ ਕਰਾਉਂਦੇ ਵਿਆਹ।
ਜੀ।
ਤੇ ਕੁਝ ਪਰਿਵਾਰ ਸੇਮ ਮਾਂ ਦਾ ਦੁੱਧ ਨਾ ਪੀਤਾ ਹੋਵੇ, ਯਾਨੀ ਕਿ ਪਿਓ ਦੇ ਸਪਰਮ ਹੋ ਗਏ, ਮਾਂ ਦਾ ਦੁੱਧ ਹੋ ਗਿਆ, ਕਿਉਂਕਿ ਇਹ ਤੇ ਇੱਕ ਧਰਤੀ ਹੈ ਮਾਂ ਦਾ ਸਰੀਰ, ਉਹਦੇ 'ਚ ਜੋ ਬੀਜ ਪਾਵਾਂਗੇ ਉਹਨੇ ਬਾਹਰ ਦੇ ਦੇਣਾ ਡਿਵੈਲਪ ਕਰਕੇ।
ਜੀ। ਜੀ। ਹੂੰ ਜੀ। ਜੀ।
ਪਰ ਦੁੱਧ ਜੇ ਉਹਦਾ ਪੀ ਲਿਆ, ਜਿਸ ਜਿਸ ਮਾਂ ਦਾ ਦੁੱਧ ਪੀਤਾ ਹੈ, ਮੰਨ ਲਓ ਪਿਓ ਚਾਹੇ ਇੱਕ ਹੈ ਤੇ ਮਾਂ ਦਾ ਦੁੱਧ ਪੀਤਾ ਹੈ, ਉਹ ਸਕੇ ਭੈਣ ਭਰਾ ਦੀ ਕੈਟਾਗਰੀ 'ਚ ਹੈ, ਮਾਂ ਚਾਹੇ ਅਲੱਗ ਹੋਵੇ।
ਅੱਛਾ ਜੀ।
ਮੰਨ ਲਓ ਮੇਰੀ ਪਹਿਲੀ ਵਾਈਫ ਤੋਂ ਦੁੱਧ ਨਹੀਂ ਆਇਆ, ਮੇਰੀ ਦੂਜੀ ਵਾਈਫ ਵੀ ਪ੍ਰੈਗਨੈਂਟ ਹੈ ਨਾਲ ਦੀ ਨਾਲ, ਤੇ ਜੇ ਮੇਰੇ ਉਸ ਬੱਚੇ ਨੇ ਇੱਕੋ ਮਾਂ ਦਾ ਦੁੱਧ ਪੀ ਲਿਆ, ਉਹ ਸਕੇ ਭੈਣ ਭਰਾ ਦੀ ਕੈਟਾਗਰੀ 'ਚ ਨੇ।
ਜੀ।
ਪੜ੍ਹ ਕੇ ਵੇਖੋ ਕੁਰਾਨ ਤੇ ਉਹਨਾਂ ਦੀ ਮੈਡੀਕਲ ਸਾਇੰਸ।
ਅੱਛਾ ਜੀ।
ਫਿਰ ਡੈਪਥ ਬੜੀ ਦੂਰ ਚਲੀ ਜਾਣੀ ਹੈ।
ਹਾਂਜੀ, ਬਿਲਕੁਲ ਠੀਕ ਹੈ।
ਅੱਜ ਦਾ ਮੁੱਦਾ ਜਿੱਥੇ ਹੈਗਾ, ਉਹ ਮੁੱਦੇ ਮੁਤਾਬਕ ਲੀਗਲ ਰਾਈਟ ਉਹਨਾਂ ਦਾ ਹੈਗਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਜੇ ਰੋਕੇਗਾ ਤੇ ਵਿਵਾਦ ਹੋਏਗਾ, ਵਿਵਾਦ ਹੋਏਗਾ ਤੇ ਫਿਰ ਵੀ ਕਿਸੇ ਦਾ ਪੁੱਤ ਮਰੇਗਾ, ਕਿਸੇ ਦੀ ਧੀ ਮਰੇਗੀ। ਪਰ ਇਹ ਕੋਈ ਚੰਗਾ ਕੰਮ ਨਹੀਂ। ਸਾਨੂੰ ਉਹਨਾਂ ਨੂੰ ਝਿੜਕਣਾ ਨਹੀਂ, ਸਾਨੂੰ ਉਹਨਾਂ ਨੂੰ ਪਿਆਰ 'ਚ ਲੈ ਕੇ ਉਹਨਾਂ ਨੂੰ ਵਾਪਸ ਆਪਣੇ ਜੋ ਪਰਮਾਤਮਾ ਨੇ ਸਰੀਰ ਦਿੱਤਾ ਉਹਨੂੰ ਭੋਗਣ ਵਾਸਤੇ ਉਹਨਾਂ ਨੂੰ ਉਹ ਬ੍ਰੇਨ 'ਚ ਤਾਕਤ, ਉਹ ਸਮਾਜਿਕ ਸਪੋਰਟ, ਉਹ ਰਿਕੋਗਨੀਸ਼ਨ ਸਾਡਾ ਦੇਣਾ ਬਣਦਾ, ਨਾ ਕਿ ਦੁਤਕਾਰਨਾ ਬਣਦਾ।
ਵਾਪਸ ਵਾਪਸ
ਇਹ ਸਾਡਾ ਧਰਮ ਸਿਖਾਉਂਦਾ, ਇਹ ਸਾਡਾ ਸਮਾਜ ਸਿਖਾਉਂਦਾ, ਇਹ ਸਾਡੇ ਮਾਂ-ਬਾਪ ਜਾਂ ਸਾਡੇ ਬਜ਼ੁਰਗਾਂ ਨੇ ਇਹ ਸਾਨੂੰ ਦੱਸਿਆ ਕਿ ਜੇ ਕੋਈ ਭਟਕਦਾ ਪਿਆ ਰਸਤੇ ਤੋਂ, ਉਹਨੂੰ ਚਾਹੇ ਗੁਰਬਾਣੀ ਰਸਤੇ, ਚਾਹੇ ਉਹਨੂੰ ਮੈਡੀਕਲ ਰਸਤੇ, ਉਹਨੂੰ ਬਾਂਹ ਫੜ ਕੇ ਉਹਨੂੰ ਚੰਗੀ ਥਾਂ ਤੇ ਲਿਜਾਣਾ ਹੀ ਅਸਲੀ ਸਤਯੁਗ ਦਾ ਵਾਸ ਹੈ।
ਜੀ। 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 ਜੀ।
ਉਸ ਦਸਾਂ ਗੁਰੂਆਂ ਦਾ ਪਹਿਰਾ ਹੈ ਉੱਥੇ।
ਜੀ।
ਤੇ ਜੇ ਆਪਾਂ ਲੜਾਈ ਕਰਦੇ ਹਾਂ ਤੇ ਅਸੀਂ ਅਸੁਰ ਹਾਂ, ਅਸੀਂ ਰਾਖਸ਼ ਹਾਂ, ਅਸੀਂ ਇਨਸਾਨ ਨਹੀਂ ਹਾਂ।
ਜੀ।
ਸਾਡੇ ਗੁਰੂਆਂ ਨੇ ਨਿਆਂ ਦੇ ਅਨਿਆਏ ਦੇ ਖਿਲਾਫ ਲੜਾਈ ਅੱਜ ਤੱਕ ਲੜੀ ਹੈ, ਨਹੀਂ ਤਾਂ ਉਹਨਾਂ ਨੇ ਵੀ ਕਿਹਾ ਸੀ ਵੀ ਜਿੱਧਰ ਮੱਕਾ ਨਹੀਂ ਹੈਗਾ ਉੱਧਰ ਮੇਰੇ ਪੈਰ ਕਰ ਦਿਓ।
ਜੀ। ਜੀ।
ਉਹਨਾਂ ਨੇ ਹਲੀਮੀ 'ਚ ਉੱਤਰ ਦਿੱਤੇ ਨੇ ਸਮਾਜ ਨੂੰ ਤੇ ਹਲੀਮੀ ਸਿਖਾਈ ਹੈ।
ਜੀ। ਜੀ।
ਮੇਰੀ ਵੀ ਇਹੋ ਹੀ ਰਿਕੁਐਸਟ ਹੈ ਇਸ ਲਾਡਲੀ ਫੌਜ ਅੱਗੇ ਕਿ ਆਪਾਂ ਉਹਨਾਂ ਨਾਲ ਪਿਆਰ ਪਾਈਏ, ਉਹਨਾਂ ਨੂੰ ਇਹ ਸਮਝਾਈਏ ਕਿ ਪੁੱਤ ਉਹਦੇ ਉਹਨਾਂ ਨੂੰ ਰੀਜ਼ਨ ਦਈਏ ਤੇ ਸੋਲਿਊਸ਼ਨ ਦਈਏ, ਨਾ ਕਿ ਕੁੱਟੀਏ।
ਜੀ। ਜੀ। ਜੀ।
ਘਰ ਦਾ ਨਿਆਣਾ ਹੋਰ ਵਿਗੜ ਜਾਏਗਾ, ਬਾਗੀ ਬਣ ਜਾਣਗੇ।
ਜੀ, ਬਹੁਤ ਜੀ, ਬਹੁਤ ਮਿਹਰਬਾਨੀ ਮੱਲਨ ਸਾਹਿਬ, ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ ਡਾਕਟਰ ਸੁਨੀਲ ਮੱਲਨ ਜਿਹੜੇ ਐਡਵੋਕੇਟ ਨੇ, ਉਹਨਾਂ ਨੇ ਪੂਰੀ ਕਾਨੂੰਨੀ ਪੱਖ ਵੀ ਦੱਸੇ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੜਨਾ ਝਗੜਨਾ ਨਹੀਂ ਚਾਹੀਦੀ ਉਹਨਾਂ ਨਾਲ, ਸਗੋਂ ਉਹਨਾਂ ਨੂੰ ਵਾਪਸੀ ਲਿਆਉਣਾ ਚਾਹੀਦਾ ਤਾਂ ਕਿ ਉਹ ਵਾਪਸ ਸਮਾਜ ਵਿੱਚ ਆ ਸਕਣ।
ਧੰਨਵਾਦ।
ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਚੰਡੀਗੜ੍ਹ।